ਸੰਦੀਪ ਆ ਗਈ ਆ?
ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਸੀ।
ਕਿਉਂ ਡਰ ਲੱਗਣ ਡਿਆ ਤੈਨੂੰ? ਮੈਂ ਆ ਤੇ ਕਹਿੰਦਾ ਤੈਨੂੰ ਲੈਣ।
ਮੈਨੂੰ ਇਹ ਗੱਲ ਦਾ ਡਰ ਸੀ ਕਿ ਪਤਾ ਨਹੀਂ ਤੁਸੀਂ ਲੈਣ ਆਉਣਾ ਕਿ ਨਹੀਂ ਆਉਣਾ।
ਸੰਦੀਪ ਫਿਰ ਉਹੀ ਗੱਲਾਂ ਕਰੀ ਜਾਨੀ, ਗੱਡੀ 'ਚ ਬਹਿ, ਬਾਕੀ ਗੱਲਾਂ ਘਰ ਜਾ ਕਰਦੇ ਆ। ਗੱਡੀ ਖੁੱਲੀ ਨਹੀਂ ਆਈ।
ਗੱਡੀ ਤੇ ਖੁੱਲੀ ਨਹੀਂ ਆ। ਦਲਜੀਤ, ਇਹ ਬੜੀ ਤਗੜੀ ਗਲਤੀ ਕਰਤੀ ਆ ਤੂੰ
ਗੱਡੀ 'ਚ ਬੇ।
ਆ ਤੇ ਮੈਂ ਤਾਂ ਨਹੀਂ ਕੀਤੀ ਯਾਰ।
ਬਾਊ। ਬਾਊ, ਬੜੀ ਵੱਡੀ ਗਲਤੀ ਕਰਤੀ ਬਾਊ।
ਕਿਹਦਾ ਕਹਿੰਦੇ ਗੱਡੀ 'ਚ ਬੇ।
ਸੋਹਣਾ, ਬੜੀ ਵੱਡੀ ਗਲਤੀ ਕਰਤੀ ਆ ਤੂੰ। ਹੈਂ ਲੱਕੀ, ਲੱਕੀ, ਬੜੀ ਤਗੜੀ ਗਲਤੀ ਕਰਤੀ ਆ ਤੂੰ ਲੱਕੀ।
ਆ ਕਿਉਂ ਲੋਕ ਹੋ ਗਈ ਯਾਰ? ਹਾਂਜੀ ਲੱਕੀ ਵੀਰ, ਲੱਕੀ 99 88 34 34 60।
ਅਸੀਂ ਆਏ ਆ ਜੀ ਅੱਜ, ਸੰਦੀਪ ਭਾਬੀ ਨੇ ਮਤਲਬ ਘਰੋਂ ਚੱਲ ਜਾਣਾ ਵਾ, ਤੇ ਅੱਜ ਅਸੀਂ ਆਏ ਆ ਸੰਦੀਪ ਭਾਬੀ ਨੂੰ ਮਤਲਬ ਕਿ ਦਲਜੀਤ ਭਾਜੀ ਘਰੋਂ ਲੈਣ ਵਾਸਤੇ, ਤੇ ਵਿਚਾਰਾ ਗੱਡੀ 'ਚ ਬਿਠਾਉਣ ਲੱਗਾ ਸੀ ਤੇ ਗੱਡੀ ਦਾ ਲਾਕ ਜਿਹੜਾ
ਮੈਂ
ਗੱਡੀ ਲਾ ਕੇ।
ਨਾ।
ਬੜੇ ਇਦਾਂ ਮਤਲਬ ਇਦਾਂ ਨਾ ਕੁੜੀ ਨੂੰ ਬੰਦਾ ਗੱਡੀ 'ਚ ਨਹੀਂ ਬਿਠਾਉਂਦਾ, ਮੈਂ ਉਹ ਖੋਲ ਕੇ ਬਣਾਉਂਦਾ, ਸੰਦੀਪ ਬਹਿ, ਉਹ ਗੱਡੀ ਲਾਓ, ਗੱਡੀ ਲਾਓ, ਗੱਡੀ ਖੁੱਲੀ ਨਹੀਂ ਆ।
ਹੂੰ
ਚਲੋ।
ਅੱਛਾ, ਤੇ ਮਤਲਬ ਹੁਣ ਘਰ ਜਾ ਕੇ ਫਿਰ ਫੜਾ ਦੇਣਾ ਪੁਲਿਸ ਨੂੰ।
ਪੁਲਿਸ ਨੂੰ ਫੜਾ ਦੇਣਾ ਬਸ ਅਗਲੇ ਦਿਨ ਇਸ ਵਕਤ ਹੀ, ਰਾਤ ਨੂੰ ਰੱਖਾਂਗੇ, ਕੋਈ ਗੱਲ ਨਹੀਂ, ਇੱਕ ਰਾਤ ਨਾ ਚੱਲ ਕੋਈ ਨੀ, ਰੈਸਟ ਕਰ ਲੂਗੀ ਮਾੜੀ ਮੋਟੀ, ਠੀਕ ਹੈ ਨਾ।
ਹੂੰ ਆਹ ਬੰਮੀ ਵਿਚਾਰੀ ਥੱਕੀ ਥੱਕੀ ਹਾਰੀ।
ਬੰਬੀ ਤੋਂ ਆਈ ਆ, ਮੰਮੀ ਡੈਡੀ ਤੇ ਰਹਿ ਗਏ ਉੱਥੇ ਹੀ, ਥੱਕੀ ਹੜੀ ਆਈ ਵਿਚਾਰੀ, ਉਹਦੇ ਪਤਾ ਨੀ ਕਿੱਦਾਂ ਸੌਂਦੇ ਰਹੇ ਕਿੱਦਾਂ ਨਹੀਂ। ਤੇ ਹੁਣ ਘਰ ਲੈ ਕੇ ਜਾਂਦੇ ਫਿਰ ਪਰਸੋਂ ਕੱਲ ਸਵਖਤੇ ਸਵੇਰੇ ਪੁਲਿਸ ਨੂੰ ਫੜਾ ਦੇਣਾ।
ਨਾਲੇ ਹੀ ਹੱਥਾਂ 'ਚ ਕੰਗਣ ਪੈ ਜਾਣਗੇ ਪੁਲਿਸ ਦੇ।
ਕੰਗਣ ਵਧੀਆ ਪਾਵਾਂਗੇ ਕਿ ਮੋਟੇ ਮੋਟੇ।
ਚਲੋ ਆ ਦੁਬਾਰਾ ਕਰੋ ਹੁਣ।
ਸੋਨੇ ਤੇ।
ਫਿਰ ਕਿੱਥੋਂ ਜੀ ਗੱਡੀ 'ਚ ਹੈ ਹੀ, ਗੱਡੀ ਬਾਹਰ ਚਾਬੀ ਵਿੱਚ ਵਾ,
ਆ ਉੱਥੋਂ ਹੀ ਗੱਡੀ 'ਚ ਬਹਿ ਚਾਬੀ ਕਿੱਥੋਂ ਰਹਿ ਲੈਂਦੇ ਚਾਬੀ
ਆਦਤ ਨਹੀਂ ਨਾ ਕੱਢਣ ਦੀ। ਆਹ ਕਿੱਦਾਂ ਖੁੱਲ
ਖੋਲਾ। ਮੈਂ ਕਹਿਣਾ, ਮੈਂ ਕਿਹਾ ਰਾਤ ਦਾ ਸੀਨ ਤੇ ਕਰੋੜੇ, ਪਰ ਹੈ ਕੰਮ ਔਖਾ ਹੀ ਉਦਾਂ ਮੈਂ।
ਫਿਰ ਸ਼ੁਰੂ ਤੋਂ ਏਦਾਂ ਨਹੀਂ। ਕੰਮ ਕੋਈ ਨਹੀਂ, ਕੰਮ ਜਿਹੜਾ ਕੰਮ ਤੇ ਕਰਨਾ ਹੀ ਪੈਣਾ ਭਾਜੀ ਹੁਣ ਕੰਮ ਦਾ।
ਐਂਡ 1
ਸੰਦੀਪ ਤੂੰ ਵਿੱਚ ਬਹਿ, ਸੰਦੀਪ ਗੱਡੀ 'ਚ ਬਹਿ, ਬਾਕੀ ਗੱਲਾਂ ਨਾ ਘਰ ਜਾ ਕਰਾਂਗੇ।
1।
ਆ ਬੈਗ ਮੈਂ ਪਿੱਛੇ ਰੱਖ ਲੈਣਾ।
ਉਹ ਮੈਨੂੰ ਤਾਂ ਲੈ ਜਾਓ।
ਆ ਜਾਓ ਆ ਜਾਓ ਵੀਰ ਜੀ, ਸਾਡੀਆਂ ਵਿੱਚ ਗੱਲਾਂ ਕਰਾ ਲਓ ਨਾ ਉਹ ਸਾਡੀਆਂ।
ਕਿੱਦਾਂ ਦਾ ਲੱਗਾ ਤੁਹਾਨੂੰ ਸੀਨ ਕਰਕੇ?
ਬਹੁਤ ਵਧੀਆ।
ਬਹੁਤ ਵਧੀਆ, ਥੋੜੀ ਠੰਡ ਲੱਗੀ ਆ,
ਇੱਕ ਮਿੰਟ, ਮੈਨੂੰ ਮਾਈਕ ਲਾ ਲੈ। ਹੁਣ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਸੀਨ ਕਰਕੇ?
ਬਹੁਤ ਵਧੀਆ ਲੱਗਾ ਜੀ।
ਸਹੀ ਲੱਗਾ?
ਥੋੜੀ ਠੰਡ ਲੱਗੀ, ਤੁਹਾਨੂੰ ਪਤਾ ਠੰਡ ਹੈਗੀ ਆ।
ਹਾਂ,
ਤੇ ਮੈਂ ਉੱਤੇ ਪਾ ਕੇ ਨਹੀਂ ਆਇਆ ਕੁਝ ਵੀ, ਤੇ ਨਾ ਮੈਡਮ ਨੇ ਪਾਇਆ ਕੁਝ। ਇਹਨੂੰ ਕੱਲ ਨਵੀਂ ਸਕੀਵੀ ਲੈ ਕੇ ਦਿੱਤੀ ਹੈ, ਪਰ ਨਹੀਂ ਇਹਨੇ ਪਾਈ।
ਸ਼ਾਂਤੀ ਸ਼ਾਂਤੀ ਜੀ।
ਉਹ ਪਰ ਘਰੋਂ ਭੱਜਣਾ ਸੀ ਨਾ ਬੰਬੀ ਤੇ,
ਹਾਂਜੀ,
ਸਹੀ ਗੱਲ।
ਇੰਨੇ ਕੱਪੜੇ ਲੈ ਕੇ ਨਹੀਂ ਨਾ ਆਏ ਹੈਗੇ।
ਪਰ ਇੱਕ ਗੱਲ ਵਧੀਆ ਵੀ ਸ਼ਾਂਤੀ ਸੀ ਭਾਜੀ
ਹੂੰ।
ਹਾਂ,
ਹਨਾ ਸਾਰੇ ਪਾਸੇ,
ਸ਼ਾਂਤੀ, ਮਜ਼ਾ ਆ ਗਿਆ ਵੈਸੇ।
ਵੀਡੀਓ ਬਣਾਉਣ 'ਚ ਮਜ਼ਾ ਆਇਆ ਉਹਦਾ।
ਵੀਡੀਓ ਬਣਾਉਣ ਦਾ ਮਜ਼ਾ ਆ ਗਿਆ।
ਨਾਲੇ ਅਸੀਂ ਰਾਤ ਦੀ ਵੀ ਵੀਡੀਓ ਐਕਸਪੀਰੀਅੰਸ ਕਰ ਲਈ।
ਮੈਂ ਤੇ ਕਹਿੰਦਾ ਵੀ ਰਾਤ ਸ਼ੂਟ ਕਰਿਆ ਕਰੀਏ, ਉਹੀ ਗੱਲ ਸਹੀ ਤੁਹਾਡੀ ਵਾਲੀ, ਦਿਨੇ ਸੌਂ ਜਾ ਕਰੀਏ।
ਦਿਨੇ ਸੌਂ ਲਿਆ ਕਰੋ ਤੇ ਰਾਤ ਨੂੰ।
ਆਹ ਤਾਂ ਬਸ ਤੇ ਭਾਜੀ ਹੁਣ ਮੇਰੀ ਗੱਲ ਸੁਣੋ, ਬਾਹਰ ਹੁਣ ਨਾਈਟ ਡਿਊਟੀ ਕਰਦੇ, ਦਿਨੇ ਸੌਂਦੇ ਨਹੀਂ ਆ ਹਨਾ, ਤੇ ਇੱਥੇ ਕਰ ਲੋ ਕੀ ਆ।
ਇਹਨਾਂ ਦਿਨੇ ਵੀ ਨਹੀਂ ਸੋਇਆ ਕਰਨਾ, ਐਦਾਂ ਹੀ ਕਰਦੇ। ਹਾਂ, ਬਿਲਕੁਲ ਸਹੀ ਗੱਲ। ਇਹ ਤੁਸੀਂ ਮਤਲਬ ਕਿੱਧਰ ਨੂੰ ਪਲਾਨ ਬਣਾਇਆ ਜਾਣ ਦਾ ਤੇ ਵਾਪਸ ਆਉਣ ਦਾ?
ਆਪਾਂ ਕਿੱਧਰ ਜਾਣਾ? ਪੇਠਾ ਨਹੀਂ ਖਾਣਾ?
ਦਲਜੀਤ ਨੂੰ ਭੁਲੇਖਾ ਪੈ ਗਿਆ ਜੇ।
ਪੇਠਾ ਨਹੀਂ ਖਾਣਾ? ਪੇਠਾ ਖਾਣ ਚੱਲੇ, ਪੇਠਾ ਖਾਣ ਚੱਲੇ ਆ।
ਹੈਂ, ਆ ਪੇਠਾ, ਚਲੋ ਚਲੋ, ਪੇਠਾ ਜ਼ਰੂਰ ਖਾਵਾਂਗੇ ਯਾਰ।
ਹੁਣ ਮੈਂ ਕਿਉਂ ਮੈਂ ਸਲਾਈ
ਨਾ ਨਾ, ਕੋਈ ਮੁਸ਼ਕਲ ਨਹੀਂ ਯਾਰ, ਪੇਠਾ ਹੁਣੇ ਖਵਾਉਣੇ। ਲੈ ਜੋਤ ਨੂੰ ਫੋਨ ਕਰੀਏ, ਫੋਨ ਦੇ ਆਪਣੇ ਦਾ। ਜੋਤ ਨੂੰ ਹੁਣੇ 1 ਮਿੰਟ 'ਚ ਫੋਨ ਕਰਨਾ, ਕਹਿਣਾ ਪੇਠਾ ਲੈ ਕੇ ਬਾਹਰ ਆ।
ਆਲੋ ਫੜੋ।
ਤੁਹਾਨੂੰ ਪਤਾ ਮੇਰਾ ਪੁੱਠਾ ਨਾਮ ਹੀ ਪੇਠਾ ਰੱਖਿਆ ਹੀ ਕਰਦੇ।
ਮੇਰਾ ਨਾਂ ਸਕੀਵੀ। ਸਕੀਵੀ ਬੜੀ
ਇਹ ਆ ਗਿਆ ਜੀ। ਸਤਿ ਸ੍ਰੀ ਅਕਾਲ ਭਾਜੀ। ਹੋਰ ਭਾਜੀ ਠੀਕ ਠਾਕ ਜੀ? ਹੋਰ ਭਾਜੀ ਠੀਕ ਠਾਕ ਜੀ?
ਸੌਣਾ ਨਹੀਂ ਅੱਜ?
ਅੱਜ ਅਸੀਂ ਹੁਣ ਕੰਮ ਕਰਨ ਡਏ ਆ ਨਾਈਟ ਡਿਊਟੀ ਤੇ, ਤਾਂ ਆਪ ਸੁੱਤੇ ਵੇਖ ਲਾ। ਗੇਟ ਖੁੱਲ੍ਹਾ ਰਿਹਾ ਤੇ ਮੈਂ ਆ ਗਿਆ 1 ਮਿੰਟ ਆ ਜਾਓ ਚੱਲੀਏ।
ਸਾਨੂੰ ਛੱਡ ਕੇ ਆ ਜਾਓ ਭਾਜੀ। ਅਭੀ ਸਾਨੂੰ ਛੱਡ ਕੇ ਨਹੀਂ ਆਉਣਾ।
ਇੱਥੇ ਆ ਜਾਓ ਮਗਰ, ਆ ਜਾਓ ਮਗਰ, ਆ ਜਾਓ। ਠੀਕ ਆ।
ਮੈਂ ਤੂੰ ਇੱਥੇ ਸੇਫ ਹੋ, ਕੁਝ ਨਹੀਂ ਹੁੰਦਾ ਤੈਨੂੰ, ਠੀਕ ਹੈ ਨਾ?
ਬਸ ਹੁਣ ਇਹ ਆ ਵੀ ਅੱਜ ਰਾਤੀ, ਬਸ ਅੱਜ ਦੀ ਰਾਤ ਤੁਸੀਂ ਸਾਂਭ ਲਓ ਕੰਮ ਸਾਰਾ।
ਹਾਂਜੀ ਹਾਂਜੀ।
ਤੇ ਕੱਲ ਸਵੇਰੇ ਸੁੱਖ ਤੇ ਜਦੋਂ ਸੂਰਜ ਚੜ੍ਹਨਾ ਨਾ, ਤੇ ਅਸੀਂ ਪੁਲਿਸ ਲੈ ਕੇ ਸਿੱਧਾ ਇੱਥੇ ਪਹੁੰਚ ਜਾਂਗੇ।
ਉਹ ਮੈਂ ਉਹਨੂੰ ਪੁੱਛ ਵੀ ਲਿਆ ਵਾ।
ਅੱਛਾ।
ਜਿਹੜੇ ਅੱਡੇ ਤੇ ਇੱਥੋਂ ਹੀ ਆ।
ਬਸ ਅੱਜ ਰਾਤ ਦਾ ਦਿਨ, ਰਾਤ ਦਾ ਦਿਨ। ਬਸ ਅੱਜ ਰਾਤ ਤੁਸੀਂ ਕੱਟ ਲਓ। 1, ਦੋ ਸਟੈਪ ਤੁਰ ਕੇ ਨਾ ਭੂਤ ਜੀ, ਫੇਰ।
ਚਲੋ।
ਐਂਡ 1।
ਸੰਦੀਪ ਆ ਗਈ ਆ?
ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਸੀ।
ਕਿਉਂ ਡਰ ਲੱਗਣ ਡਿਆ ਤੈਨੂੰ? ਮੈਂ ਆ ਗਿਆ ਤੈਨੂੰ ਲੈਣ।
ਮੈਨੂੰ ਇਹ ਗੱਲ ਦਾ ਡਰ ਸੀ ਕਿ ਪਤਾ ਨਹੀਂ ਤੁਸੀਂ ਲੈਣ ਆਉਣਾ ਕਿ ਨਹੀਂ ਆਉਣਾ।
ਸੰਦੀਪ, ਫਿਰ ਉਹੀ ਗੱਲਾਂ ਕਰੀ ਜਾਨੀ, ਗੱਡੀ 'ਚ ਬਹਿ, ਬਾਕੀ ਗੱਲਾਂ ਘਰ ਜਾ ਕਰਦੇ ਆ। ਗੱਡੀ ਖੁੱਲੀ ਨਹੀਂ ਆਈ।
ਗੱਡੀ ਤੇ ਖੁੱਲੀ ਨਹੀਂ ਆ।
ਗੱਡੀ 'ਚ
ਬੜੀ ਤਗੜੀ ਗਲਤੀ
ਆਹ ਤੇ ਮੈਂ ਤਾਂ ਨਹੀਂ ਕੀਤੀ ਯਾਰ।
ਕਿਹਦਾ ਕਹਿੰਦੇ?
ਬੜੀ ਵੱਡੀ ਗਲਤੀ ਕਰਤੀ ਬਾਊ। ਸੋਹਣਾ, ਬੜੀ ਵੱਡੀ ਗਲਤੀ ਕਰਤੀ ਆ ਤੂੰ। ਹੈਂ?
ਆ ਕਿਉਂ ਲੌਕ ਹੋ ਗਈ ਯਾਰ?
ਲੱਕੀ, ਬੜੀ ਤਗੜੀ ਗਲਤੀ ਕਰਤੀ ਆ ਤੂੰ ਲੱਕੀ।
ਲੱਕੀ ਵੀਰ, ਲੱਕੀ 9988343460।
ਅਸੀਂ ਆਏ ਆ ਜੀ ਅੱਜ, ਸੰਦੀਪ ਭਾਬੀ ਨੇ ਮਤਲਬ ਘਰੋਂ ਚੱਲ ਜਾਣਾ ਵਾ, ਤੇ ਅੱਜ ਅਸੀਂ ਆਏ ਆ ਸੰਦੀਪ ਭਾਬੀ ਨੂੰ ਮਤਲਬ ਕਿ ਦਲਜੀਤ ਭਾਜੀ ਘਰੋਂ ਲੈਣ ਵਾਸਤੇ। ਤੇ ਵਿਚਾਰਾ ਗੱਡੀ 'ਚ ਬਿਠਾਉਣ ਲੱਗਾ ਸੀ ਤੇ ਗੱਡੀ ਦਾ
ਮੈਂ ਬੜੇ ਇਦਾਂ ਮਤਲਬ ਜਿੱਦਾਂ ਨਾ ਕੁੜੀ ਨੂੰ ਬੰਦਾ ਗੱਡੀ 'ਚ ਨਹੀਂ ਬਿਠਾਉਂਦਾ, ਮੈਂ ਉਹ ਖੋਲ ਕੇ ਬਿਠਾਉਂਦਾ, ਸੰਦੀਪ ਬਹਿ, ਉਹ ਗੱਡੀ ਲੌਕ, ਗੱਡੀ ਲੌਕ, ਗੱਡੀ ਖੁੱਲੀ ਨਹੀਂ ਆ।
ਚਲੋ।
ਅੱਛਾ, ਤੇ ਮਤਲਬ ਹੁਣ ਘਰ ਜਾ ਕੇ ਫਿਰ ਫੜਾ ਦੇਣਾ ਪੁਲਿਸ ਨੂੰ?
ਪੁਲਿਸ ਨੂੰ ਫੜਾ ਦੇਣਾ ਬਸ, ਅਗਲੇ ਦਿਨ ਇਸ ਵਕਤ ਹੀ ਰਾਤ ਨੂੰ ਰੱਖਾਂਗੇ, ਕੋਈ ਗੱਲ ਨਹੀਂ, ਇੱਕ ਰਾਤ ਨਾ। ਚੱਲ ਕੋਈ ਨਹੀਂ, ਰੈਸਟ ਕਰ ਲੂਗੀ ਮਾੜੀ ਮੋਟੀ, ਠੀਕ ਹੈ ਨਾ? ਬੰਬੀ ਤੋਂ ਆਈ ਆ, ਮੰਮੀ ਡੈਡੀ ਤੇ ਰਹਿ ਗਏ ਉੱਥੇ ਹੀ।
ਥੱਕੀ ਹਾਰੀ।
ਥੱਕੀ ਹਾਰੀ ਆਈ ਵਿਚਾਰੀ, ਉਹਦੇ ਪਤਾ ਨਹੀਂ ਕਿੱਦਾਂ ਸੌਂਦੇ ਰਹੇ ਕਿੱਦਾਂ ਨਹੀਂ। ਤੇ ਹੁਣ ਘਰ ਲੈ ਕੇ ਜਾਂਦੇ ਫਿਰ ਪਰਸੋਂ, ਕੱਲ ਸਵਖਤੇ ਸਵੇਰੇ ਪੁਲਿਸ ਨੂੰ ਫੜਾ ਦੇਣਾ।
ਹੱਥਾਂ 'ਚ ਕੰਗਣ ਪੈ ਜਾਣਗੇ ਪੁਲਿਸ ਦੇ।
ਕੰਗਣ ਵਧੀਆ ਪਾਵਾਂਗੇ ਕਿ ਮੋਟੇ ਮੋਟੇ।
ਸੋਨੇ ਦੇ।
ਫਿਰ ਕਿੱਥੋਂ ਜੀ?
ਆ ਉੱਥੋਂ ਹੀ ਗੱਡੀ 'ਚ ਬੈਠ।
ਗੱਡੀ 'ਚ ਹੈ ਹੀ ਗੱਡੀ ਬਾਹਰ, ਚਾਬੀ ਵਿੱਚ ਵਾ।
ਕਿੱਥੇ ਰਹਿੰਦੇ ਤੇਰੇ ਚਾਬੀ?
ਆਦਤ ਨਹੀਂ ਨਾ ਕੱਢਣ ਦੀ। ਆਹ ਕਿੱਦਾਂ ਖੁੱਲ?
ਖੋਲਾ। ਮੈਂ ਕਹਿਣਾ ਮੈਂ ਕਿਹਾ ਰਾਤ ਦਾ ਸੀਨ ਤੇ ਕਰੋੜੇ, ਪਰ ਹੈ ਕੰਮ ਔਖਾ ਹੀ ਉਦਾਂ ਮੈਂ।
ਫੇਰ ਸ਼ੁਰੂ ਤੋਂ ਤਾਂ। ਨਹੀਂ, ਕੰਮ ਕੋਈ ਨਹੀਂ, ਕੰਮ ਜਿਹੜਾ ਕੰਮ ਤੇ ਕਰਨਾ ਹੀ ਪੈਣਾ ਭਾਜੀ ਹੁਣ ਕੰਮ ਦਾ।
ਐਂਡ 1।
ਸੰਦੀਪ, ਤੂੰ ਵਿੱਚ ਬਹਿ।
1।
ਸੰਦੀਪ, ਗੱਡੀ 'ਚ ਬਹਿ, ਬਾਕੀ ਗੱਲਾਂ ਨਾ ਘਰ ਜਾ ਕਰਾਂਗੇ। ਆ ਬੈਗ ਮੈਂ ਪਿੱਛੇ ਰੱਖ ਲੈਂਦਾ।
ਉਹ ਮੈਨੂੰ ਤਾਂ ਲੈ ਜਾਓ।
ਆ ਜਾਓ, ਆ ਜਾਓ ਵੀਰ ਜੀ, ਸਾਡੇ ਵਿੱਚ ਗੱਲਾਂ ਕਰਾ ਲਓ ਨਾ ਉਹ ਸਾਡੀਆਂ।
ਕਿੱਦਾਂ ਦਾ ਲੱਗਾ ਤੁਹਾਨੂੰ ਸੀਨ ਕਰਕੇ?
ਬਹੁਤ ਵਧੀਆ, ਥੋੜੀ ਠੰਡ ਲੱਗੀ ਆ।
ਇੱਕ ਮਿੰਟ, ਮੈਨੂੰ ਮਾਈਕ ਲਾ ਲੈ। ਹੁਣ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਸੀਨ ਕਰਕੇ?
ਬਹੁਤ ਵਧੀਆ ਲੱਗਾ ਜੀ।
ਸਹੀ ਲੱਗਾ?
ਥੋੜੀ ਠੰਡ ਲੱਗੀ, ਤੁਹਾਨੂੰ ਪਤਾ ਠੰਡ ਹੈਗੀ ਆ।
ਹਾਂ।
ਤੇ ਮੈਂ ਉੱਤੇ ਪਾ ਕੇ ਨਹੀਂ ਆਇਆ ਕੁਝ ਵੀ ਤੇ ਨਾ ਮੈਡਮ ਨੇ ਪਾਇਆ ਕੁਝ। ਇਹਨੂੰ ਕੱਲ ਨਵੀਂ ਸਕੀਵੀ ਲੈ ਕੇ ਦਿੱਤੀ ਹੈ, ਪਰ ਨਹੀਂ ਇਹਨੇ ਪਾਈ।
ਸ਼ਾਂਤੀ, ਸ਼ਾਂਤੀ ਜੀ।
ਉਹ ਪਰ ਘਰੋਂ ਭੱਜਣਾ ਸੀ ਨਾ ਬੰਬੀ ਤੇ, ਇੰਨੇ ਕੱਪੜੇ ਲੈ ਕੇ ਨਹੀਂ ਨਾ ਆਏ ਹੈਗੇ।
ਪਰ ਇੱਕ ਗੱਲ ਵਧੀਆ ਵੀ ਸ਼ਾਂਤੀ ਸੀ ਭਾਜੀ।
ਹਾਂ।
ਹਨਾ, ਸਾਰੇ ਪਾਸੇ।
ਵੀਡੀਓ ਬਣਾਉਣ 'ਚ ਮਜ਼ਾ ਆਇਆ ਉਹਦਾ।
ਵੀਡੀਓ ਬਣਾਉਣ ਦਾ ਮਜ਼ਾ ਆ ਗਿਆ।
ਨਾਲੇ ਅਸੀਂ ਰਾਤ ਦੀ ਵੀ ਵੀਡੀਓ
ਮੈਂ ਤੇ ਕਹਿੰਦਾ ਵੀ ਰਾਤ ਸ਼ੂਟ ਕਰਿਆ ਕਰੀਏ, ਉਹੀ ਗੱਲ ਸਹੀ ਦਿਨੇ ਸੌਂ ਜਾਇਆ ਕਰੀਏ।
ਦਿਨੇ ਸੌਂ ਲਿਆ ਕਰੋ ਤੇ ਰਾਤ
ਇਹਨਾਂ ਦਿਨੇ ਵੀ ਨਹੀਂ ਸੋਇਆ ਕਰਨਾ।
ਭਾਜੀ, ਹੁਣ ਮੇਰੀ ਗੱਲ ਸੁਣੋ, ਬਾਹਰ ਹੁਣ ਨਾਈਟ ਡਿਊਟੀ ਕਰਦੇ, ਦਿਨੇ ਸੌਂਦੇ ਨਹੀਂ ਆ।
ਐਦਾਂ ਹੀ ਕਰਦੇ।
ਹਨਾ?
ਹਾਂ, ਬਿਲਕੁਲ ਸਹੀ ਗੱਲ।
ਇੱਥੇ ਕਰ ਲੋ ਕੀ ਆ।
ਇਹ ਤੁਸੀਂ ਮਤਲਬ ਕਿੱਧਰ ਨੂੰ ਪਲਾਨ ਬਣਾਇਆ ਜਾਣ ਦਾ ਤੇ ਵਾਪਸ ਆਉਣ ਦਾ?
ਆਪਾਂ ਕਿੱਥੇ ਪੇਠਾ ਨਹੀਂ ਖਾਣਾ?
ਦਲਜੀਤ ਨੂੰ ਭੁਲੇਖਾ ਪੈ ਗਿਆ।
ਪੇਠਾ ਨਹੀਂ ਖਾਣਾ? ਪੇਠਾ।
ਹੈ ਆ ਪੇਠਾ, ਚਲੋ ਚਲੋ, ਪੇਠਾ ਜ਼ਰੂਰ ਖਾਵਾਂਗੇ ਯਾਰ।
ਖਾਣ ਚੱਲੇ ਆ।
ਨਾ ਨਾ, ਕੋਈ ਮੁਸ਼ਕਲ ਨਹੀਂ ਯਾਰ, ਪੇਠਾ ਹੁਣੇ ਖਵਾਉਣੇ। ਲੈ ਜੋਤ ਨੂੰ ਫੋਨ ਕਰੀਏ, ਫੋਨ ਦੇ ਆਪਣੇ ਦਾ। ਜੋਤ ਨੂੰ ਹੁਣੇ 1 ਮਿੰਟ 'ਚ ਫੋਨ ਕਰਨਾ, ਕਹਿਣਾ ਪੇਠਾ ਲੈ ਕੇ ਬਾਹਰ ਆ। ਤੁਹਾਨੂੰ ਪਤਾ ਮੇਰਾ ਪੁੱਠਾ ਨਾਮ ਹੀ ਪੇਠਾ ਰੱਖਿਆ ਹੀ ਕਰਦਾ।
ਮੇਰਾ ਨਾਂ ਸਕੀਵੀ। ਸਕੀਵੀ ਬੜੀ
ਇਹ ਆ ਗਿਆ ਜੀ। ਸਤਿ ਸ੍ਰੀ ਅਕਾਲ ਭਾਜੀ। ਹੋਰ ਭਾਜੀ ਠੀਕ ਠਾਕ ਜੀ? ਹੋਰ ਭਾਜੀ ਠੀਕ ਠਾਕ ਜੀ?
ਸੌਣਾ ਨਹੀਂ ਅੱਜ?
ਅੱਜ ਅਸੀਂ ਹੁਣ ਕੰਮ ਕਰਨ ਡਏ ਆ ਨਾਈਟ ਡਿਊਟੀ ਤੇ, ਤਾਂ ਆਪ ਸੁੱਤੇ ਵੇਖ ਲਾ। ਗੇਟ ਖੁੱਲ੍ਹਾ ਰਿਹਾ ਤੇ ਮੈਂ ਆ ਗਿਆ 1 ਮਿੰਟ 'ਚ।
ਸਾਨੂੰ ਛੱਡ ਕੇ ਆ ਜਾਓ ਭਾਜੀ।
ਆ ਜਾਓ ਚੱਲੀਏ।
ਅਭੀ ਸਾਨੂੰ ਛੱਡ ਕੇ ਨਹੀਂ ਆਉਣਾ।
ਇੱਥੇ ਆ ਜਾਓ ਮਗਰ, ਆ ਜਾਓ ਮਗਰ, ਆ ਜਾਓ। ਠੀਕ ਆ।
ਮੈਂ ਤੂੰ ਇੱਥੇ ਸੇਫ ਹੋ, ਕੁਝ ਨਹੀਂ ਹੁੰਦਾ ਤੈਨੂੰ, ਠੀਕ ਹੈ ਨਾ?
ਬਸ ਹੁਣ ਇਹ ਆ ਵੀ ਅੱਜ ਰਾਤੀ, ਬਸ ਅੱਜ ਦੀ ਰਾਤ ਤੁਸੀਂ ਸਾਂਭ ਲਓ ਕੰਮ ਸਾਰਾ।
ਹਾਂਜੀ ਹਾਂਜੀ।
ਤੇ ਕੱਲ ਸਵੇਰੇ ਸੁੱਖ ਤੇ ਜਦੋਂ ਸੂਰਜ ਚੜ੍ਹਨਾ ਨਾ, ਤੇ ਅਸੀਂ ਪੁਲਿਸ ਲੈ ਕੇ ਸਿੱਧਾ ਇੱਥੇ ਪਹੁੰਚ ਜਾਂਗੇ।
ਉਹ ਮੈਂ ਉਹਨੂੰ ਪੁੱਛ ਵੀ ਲਿਆ ਵਾ।
ਅੱਛਾ।
ਜਿਹੜੇ ਅੱਡੇ ਤੇ ਇੱਥੋਂ ਹੀ ਆ।
ਬਸ ਅੱਜ ਰਾਤ ਦਾ ਰਾਤ ਦਾ ਦਿਨ, ਬਸ ਅੱਜ ਰਾਤ ਤੁਸੀਂ ਕੱਟ ਲਓ। 1, ਇਹ ਦੋ ਸਟੈਪ ਤੁਰ ਕੇ ਨਾ ਭੂਤ ਜੀ, ਫੇਰ।
ਚਲੋ।
ਐਂਡ 1।